ਨਹੀਂ ਹੁੰਦੀ, ਉਹ ਇਸੇ ਕਰਕੇ ਹੈ ਜਿਹਦੀ ਲੀਗਲੀ ਕਾਰਵਾਈ ਜਿਹੜੀ ਹੈ ਉਹ ਨਹੀਂ ਹੈਗੀ, ਤਾਂ ਕਰਕੇ ਜਿਹੜਾ ਜ਼ਮਾਨਤਾਂ ਦਾ ਜਾਂ ਹੋਰ ਮਸਲੇ ਜਿਹੜੇ ਉਹ ਆਪਾਂ ਨੂੰ ਔਖੇ ਹੁੰਦੇ ਆ। ਸੋ ਪ੍ਰਧਾਨ ਸਾਹਿਬ ਪਹੁੰਚ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਚੋਣ ਨਿਸ਼ਾਨ। ਸੋ ਇਹ ਦਾ ਕਰ ਦਿੱਤਾ ਕਿ ਤੁਸੀਂ ਸਰਕਾਰ ਬਣਾ ਦਿਓ, ਲਾਲ ਲਕੀਰ ਦਾ ਅਸੀਂ ਤੁਹਾਨੂੰ ਮਾਲਕ ਬਣਾਉਣਾ। ਆਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਆਪਣੇ ਵਿਚਾਰ ਰੱਖ ਰਹੇ ਸੀ। ਮੈਂ ਦੋ ਨਾਅਰੇ ਲਾਉਣੇ, ਉਸ ਤੋਂ ਬਾਅਦ ਬੀਬੀ ਜੀ ਆਪਣੇ ਵਿਚਾਰ ਰੱਖਣਗੇ। ਇਹ ਅੱਜ ਜਿਹੜਾ ਬਾਦਲ ਸਾਹਿਬ ਜਿਹੜਾ ਇਕੱਠ ਆ, ਇਹ ਗੁਰਪ੍ਰੀਤ ਸਿੰਘ ਜੀ ਗੋਪੀ ਢਿੱਲੋਂ ਅਤੇ ਸਰਦਾਰ ਸੁਖਦੀਪ ਸਿੰਘ ਜੀ ਢਿੱਲੋਂ ਉਹਨਾਂ ਦੇ ਗ੍ਰਹਿ ਚੋਣ ਨਿਸ਼ਾਨ। ਯਾਰ ਹੁਣ ਤੁਸੀਂ ਢਿੱਲੇ ਪੈ ਗਏ ਜੀ, ਪਤਾ ਨਹੀਂ ਬਾਦਲ ਸਾਹਿਬ ਕੋਲੋਂ ਡਰ ਗਏ ਜੀ, ਮੈਨੂੰ ਤਾਂ ਲੱਗਦਾ। ਬਾਦਲ ਸਾਹਿਬ ਉਹ ਲੀਡਰ ਨੇ ਜਿਹੜੇ ਹਰ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਨ ਵਾਲੇ ਆ, ਪੰਜਾਬ ਦੀ ਜਨਤਾ ਨਾਲ ਖੜਨ ਵਾਲੇ ਆ, ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੇ ਆ। ਇਸ ਕਰਕੇ ਜੈਕਾਰਾ ਬੁਲਾਈਏ ਤੇ ਉਦੋਂ ਬਾਅਦ ਮੈਂ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਇਸ ਹਲਕੇ ਤੋਂ ਉਮੀਦਵਾਰ ਸੁਖਵਿੰਦਰ ਕੌਰ ਜੀ ਰੰਧਾਵਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਰੱਖਣਗੇ। ਬੋਲੇ ਸੋ ਨਿਹਾਲ।
ਭੈਣੋ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਤੁਸੀਂ ਇੱਥੇ ਹਾਜ਼ਰ ਹੋਏ। ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ, ਇਹ ਪੰਥ ਦੀ ਆਵਾਜ਼ ਵਾ। ਬੜੀਆਂ ਕੁਰਬਾਨੀਆਂ ਤੋਂ ਬਾਅਦ ਇਹ ਪਾਰਟੀ ਹੋਂਦ ਵਿੱਚ ਆਈ ਆ। ਇਸ ਕਰਕੇ ਮਾਝੇ ਦੇ ਲੋਕ ਬਹੁਤ ਸੂਰਬੀਰ ਬਹਾਦਰ ਵਾ, ਮਾਤਾ ਭਾਗੋ ਦੇ ਵਾਰਸ ਵਾ। ਜਦੋਂ ਵੀ ਸਮੇਂ-ਸਮੇਂ ਤੇ ਇਤਿਹਾਸ ਸਿਰਜਣ ਦੀ ਲੋੜ ਪਈ ਆ, ਇੱਥੋਂ ਹੀ ਇਤਿਹਾਸ ਸਿਰਜਿਆ ਜਾ ਰਿਹਾ ਵਾ। ਹਰ ਸਾਲ ਹੀ ਹੜ੍ਹ ਆਉਂਦੇ ਆ, ਇੰਨੇ ਲੋਕ ਪਰੇਸ਼ਾਨ ਹੁੰਦੇ ਆ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ, ਬਹੁਤ ਵੱਡੀ ਪਰੇਸ਼ਾਨੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੱਜ ਇੱਥੇ ਮਾਝੇ ਦੀ ਧਰਤੀ ਤੇ ਐਲਾਨ ਕੀਤਾ ਕਿ ਸਾਡੀ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਆਉਣ ਤੇ ਅਸੀਂ ਪੱਕੇ ਬੰਨ੍ਹ ਲਾਵਾਂਗੇ, ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਬਹੁਤ ਵੱਡੀ ਗੱਲ ਜੀ। ਮੈਂ ਬਾਦਲ ਸਾਹਿਬ ਦਾ ਧੰਨਵਾਦ ਕਰਦੀ ਹਾਂ ਆਪਣੇ ਵੱਲੋਂ ਵੀ ਤੇ ਇਲਾਕਾ ਨਿਵਾਸੀਆਂ ਵੱਲੋਂ ਵੀ। ਹੋਰ ਵੇਖੋ, ਤੁਸੀਂ ਜਿਹੜੀਆਂ ਵੀ ਮੰਗਾਂ ਰੱਖ ਰਹੇ ਹੋ ਤਾਂ ਸਾਨੂੰ ਲੋੜ ਵਾ ਪੰਜਾਬ ਨੂੰ ਬਚਾਉਣ ਲਈ। ਜੋ ਆਪਾਂ ਪੰਜਾਬ ਦਾ ਦਸਾਂ ਸਾਲਾਂ ਵਿੱਚ ਨੁਕਸਾਨ ਹੋ ਗਿਆ, ਉਹਦੀ ਭਰਪਾਈ ਤੇ ਨਹੀਂ ਹੋ ਸਕਦੀ, ਪਰ ਹੁਣ ਆਪਾਂ ਸੋਚੀਏ, ਆਪਣੀ ਨੌਜਵਾਨੀ ਨੂੰ ਬਚਾਉਣ ਲਈ। ਵੱਡੇ ਬਾਦਲ ਸਾਹਿਬ ਜਦੋਂ ਕੋਈ ਧਰਨਾ ਲਾਉਂਦਾ ਸੀ, ਖੁਦ ਉਹਦੇ ਕੋਲ ਜਾ ਕੇ ਪਹੁੰਚਦੇ ਸੀ, ਮੰਗ ਪੱਤਰ ਲੈਂਦੇ ਸੀ। ਪਰ ਇੱਥੇ ਵੇਖੋ, ਸਾਲ ਲੰਘ ਗਏ, ਕੋਈ ਨਹੀਂ ਲਾਗੇ ਆਉਂਦਾ ਕੋਈ, ਤੇ ਬਦਨਾਮ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ।
ਜੀ ਕਾ ਖਾਲਸਾ, ਵਾਹਿਗੁਰੂ। ਆ ਜਿਹੜੇ ਬਿਜਲੀ ਦੇ ਕੱਲ ਕੱਟ ਅੱਜ ਮੈਂ ਦੇਖ ਰਿਹਾ ਅੱਜ, ਆ ਰੋਜ਼ ਹੀ ਹੁੰਦੇ ਹੈਂ? ਆਪਣੀ ਸਰਕਾਰ ਤਾਂ ਨਹੀਂ ਹੁੰਦੇ ਸੀ। ਜੇ ਅਸੀਂ ਉਦੋਂ ਉਹ ਥਰਮਲ ਪਲਾਂਟ ਨਾ ਬਣਾਉਂਦੇ, ਬਿਜਲੀ ਸਰਪਲਸ ਨਾ ਕਰਦੇ, ਹੁਣ ਤਾਂ ਜਮਾਂ ਹੀ ਬੁਰਾ ਹਾਲ ਹੋ ਗਿਆ ਹੋਣਾ। ਕਿਤੇ ਸੋਚਿਆ ਆਪਾਂ ਕਿ ਸਾਰਾ ਕੁਝ ਪੰਜਾਬ ਤੋਂ ਬਣਾਉਣ ਵਾਲਾ ਕੌਣ ਹੈ, ਕਿਹੜੀ ਪਾਰਟੀ ਹੈ? ਜੇ ਤੁਸੀਂ ਸੋਚੋਗੇ ਤੇ ਕਾਗਜ਼ ਪੈਨਸਲ ਨਾਲ ਲਿਖੋਗੇ ਨਾ, ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਰਾ ਕੰਮ, ਜਿਵੇਂ ਬਿਜਲੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ ਸਾਰੇ ਹੀ ਅਕਾਲੀ ਦਲ ਨੇ ਬਣਾਏ ਆ, ਇੱਕ ਵੀ ਕਾਂਗਰਸ ਦਾ ਨਹੀਂ। ਜਿੰਨੇ ਏਅਰਪੋਰਟ ਹੈ ਪੰਜਾਬ ਦੇ ਸਾਰੇ ਹੀ ਅਕਾਲੀ ਦਲ ਨੇ ਬਣਾਏ ਆ। ਆ ਜਿੰਨੀਆਂ ਚਾਰ ਤੇ ਛੇ ਲੇਨ ਸੜਕਾਂ, ਚੌੜੀਆਂ ਸੜਕਾਂ ਤੁਸੀਂ ਦੇਖੋ ਆਪਾਂ ਕਹਿੰਦੇ, ਸਾਰੀਆਂ ਅਕਾਲੀ ਦਲ ਨੇ ਬਣਾਈਆਂ। ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਬੰਦ ਕਰਤਾ। ਮਾਮਲਾ ਥੁੱਥੁਲਦਾ ਜਾਂਦਾ ਸੀ, ਹਰ ਪਟਵਾਰ ਆ ਜਾਂਦੇ ਸੀ ਪਟਵਾਰੀ ਤੇ ਦੂਜੇ ਲੈਣ ਵਾਸਤੇ, ਬੰਦ ਕਰ ਦਿੱਤਾ। ਆ ਜਿਹੜੇ ਫਸਲਾਂ ਆਪਣੀਆਂ ਇੱਥੇ ਪਹਿਲੇ ਨਾ ਉੱਨੀ ਸੌ ਸੱਠ ਤੋਂ ਪਹਿਲੇ ਐਮ ਐਸ ਪੀ ਨਹੀਂ ਹੁੰਦੀ ਸੀ। ਅੱਜ ਵੀ ਤੁਸੀਂ ਰਾਜਸਥਾਨ ਚਲੇ ਜਾਓ, ਤੁਸੀਂ ਯੂਪੀ ਅਪ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਕਿਤੇ ਵੀ ਪੰਜਾਬ ਤੇ ਹਰਿਆਣੇ ਤੋਂ ਬਾਹਰ ਚਲੇ ਜਾਓ, ਜੇ ਤੁਸੀਂ ਝੋਨਾ ਵੇਚਣਾ ਨਾ, ਤੁਹਾਨੂੰ ਆਪਣਾ ਸੈਂਪਲ ਲੈ ਕੇ ਸ਼ੈਲਰਾਂ ਦੇ ਕੋਲੇ ਜਾ ਕੇ ਦਵਾਈ ਹੈ। ਸਭ ਤੋਂ ਪਹਿਲੇ ਹਿੰਦੁਸਤਾਨ 'ਚ ਬਜ਼ੁਰਗਾਂ ਨੂੰ ਪੈਨਸ਼ਨ ਦਾ ਕੰਮ ਸ਼ੁਰੂ ਹੋਇਆ ਹਿੰਦੁਸਤਾਨ ਵਿੱਚ, ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ, ਆਟਾ ਦਾਲ ਵੀ ਬਾਦਲ ਸਾਹਿਬ ਦਾ, ਲੜਕੀਆਂ ਨੂੰ ਸਾਈਕਲ ਵੀ ਬਾਦਲ ਸਾਹਿਬ ਨੇ, ਐਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਵੀ ਸਕੀਮ ਵੀ ਬਾਦਲ ਸਾਹਿਬ ਦੀ, ਮੈਡੀਕਲ ਕਾਰਡ ਦਾ ਵੀ। ਮੈਂ ਕਹਿੰਦਾ ਤੁਸੀਂ ਲਿਸਟ ਦੇਖ ਲਓ। ਤੁਸੀਂ ਹੁਣ ਇੱਕ ਗੱਲ, ਕੋਈ ਕਾਂਗਰਸ ਦਾ ਲੀਡਰ ਆ ਜੇ, ਤੁਸੀਂ ਉਹਨੂੰ ਪੁੱਛੋ, ਤੁਸੀਂ ਇੱਕ ਆਹੀ ਦੱਸ ਦਿਓ ਸਾਨੂੰ ਪੰਜ ਚੀਜ਼ਾਂ, ਚਲੋ ਪੰਜ ਹੀ ਛੱਡਿਓ, ਉਹਨੂੰ ਕਹੇ ਯਾਰ ਇੱਕ ਚੀਜ਼ ਦੱਸ ਦਿਓ ਜਿਹੜਾ ਤੁਸੀਂ ਆਪਣੇ ਰਾਜ ਵਿੱਚ ਨਵੀਂ ਦਿੱਤੀ ਹੋਏ ਜਾਂ ਹੁੰਦਾ। ਆਹ ਦਸ ਸਾਲ ਤੁਸੀਂ ਰੱਖਿਆ ਹੁੰਦਾ, ਅੱਜ ਕਿਤੇ ਨਾ ਕਿਤੇ ਚਲੇ ਜਾਣਾ ਸੀ ਸੂਬਾ। ਆਪਾਂ ਆਪ ਹੀ ਆਪਣੀ ਲੱਤਾਂ ਵੱਢ ਲਈਆਂ, ਗੱਲਾਂ 'ਚ ਆ ਗਏ, ਝੂਠੇ ਪ੍ਰਚਾਰ 'ਚ ਆ ਗਏ। ਉਹ ਲੋਕਾਂ ਦੀ ਪ੍ਰਚਾਰ 'ਚ ਕਾਂਗਰਸੀ ਕਹਿਣ ਲੱਗ ਗਏ ਕਿ ਅਕਾਲੀ ਦਲ ਨੇ ਬੇਅਦਬੀ ਕੀਤੀ, ਉਹਨਾਂ ਦੀ ਗੱਲ 'ਚ ਆ ਗਏ, ਆਪਾਂ ਮੰਨ ਗਏ। ਆਹ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ।
ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉਹਨਾਂ ਨੂੰ ਤਾਂ ਤੁਸੀਂ ਕਿਹਾ ਦੁੱਧ ਧੋਤੇ ਹੈ। ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਅਕਾਲੀ ਦਲ, ਗੁਰੂ ਘਰ ਦੀ ਰੱਖਿਆ ਕਰਨ ਵਾਲੀ ਅਕਾਲੀ ਦਲ, ਆਪਣੀ ਜਾਨ ਦੇਣ ਵਾਸਤੇ ਗੁਰੂ ਘਰਾਂ ਦੇ ਵਾਸਤੇ ਅਕਾਲੀ ਦਲ, ਤੁਸੀਂ ਆਪਣੇ ਪੰਜਾਬ ਆਪਣੇ ਤੇ ਇੰਨੇ ਧੱਕੇ, ਜਦੋਂ ਦੀ ਤੁਸੀਂ ਫੌਜ ਕਮਜ਼ੋਰ ਕੀਤੀ ਹੈ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ। ਹੁਣ ਉਹ ਪਹਿਲੇ ਹਿੰਮਤ ਨਹੀਂ ਸੀ ਉਹਨਾਂ ਦੀ। ਤੁਸੀਂ ਤਖਤ ਹਜ਼ੂਰ ਸਾਹਿਬ, ਅੱਜ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਪਹਿਲੇ ਆਪਣੀ ਕੌਮ ਕੋਲੇ ਸੀ, ਅੱਜ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਉੱਤੇ, ਉਹ ਫੈਸਲੇ ਕਰਦੇ। ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਬੀਜੇਪੀ ਨੇ ਕਬਜ਼ਾ ਕਰ ਲਿਆ। ਐਸਜੀਪੀਸੀ ਤੋੜ ਕੇ ਉਹਨਾਂ ਨੇ ਹਰਿਆਣਾ ਬਣਾ ਕੇ ਹਰਿਆਣਾ ਸਰਕਾਰ ਵੀ ਉਹ ਕਬਜ਼ਾ ਕਰ ਗਈ। ਦਿੱਲੀ ਲੱਗੇ ਸੀ ਪਰ ਆਪਣੇ ਲੜਾਈ ਲੜ ਲੜ ਕੇ ਬਚਾ ਲਿਆ। ਅਕਾਲੀ ਦਲ ਨੂੰ ਤੋੜਨ ਲੱਗੇ ਸੀ। ਆ ਜਿੰਨੇ ਭੱਜੇ ਆ, ਨਵਾਂ ਚੁੱਲ੍ਹਾ ਦਲ ਬਣਿਆ ਜਿਹੜਾ, ਉਹਨੂੰ ਗੈਸ ਤਾਂ ਮੁਫਤ ਉੱਥੋਂ ਆਉਂਦੀ ਹੈ। ਅੱਗ ਲਾਓ ਇੱਥੇ, ਇਹਨਾਂ ਨੂੰ ਤੋੜੋ, ਅਕਾਲੀ ਦਲ ਨੂੰ ਖਤਮ ਕਰੋ। ਪੰਜਾਬ ਆ ਹੜ੍ਹਾਂ ਵਾਂਗੂ ਹੈ ਬੰਦ ਜਿਹੜਾ।
ਅਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਸੁਖਬੀਰ ਸਿੰਘ ਬਾਦਲ ਜੀ ਅੱਜ ਆਏ ਸੀ?
ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ, ਸਾਡੇ ਨਗਰ ਵਿੱਚ ਆਏ ਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਇਲਾਕੇ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਤਾਵਾਂਗੇ।
ਨਾਂ ਸੁਖਦੀਪ ਸਿੰਘ ਢਿੱਲੋਂ ਆ ਜੀ, ਪਿੰਡ ਮੇਰਾ ਕਸੇਲ ਆ ਤੇ ਬਾਦਲ ਸਾਹਿਬ ਦਾ ਅਸੀਂ ਜੀ ਆਇਆਂ ਨੂੰ ਆਖਦੇ ਆ, ਸਾਡੇ ਗ੍ਰਹਿ ਵਿਖੇ ਪਹੁੰਚੇ ਨੇ ਤੇ ਵਿਸ਼ਵਾਸ ਵੀ ਉਹਨਾਂ ਨੂੰ ਅਸੀਂ ਦਵਾਇਆ ਵੀ ਤੁਹਾਨੂੰ ਵੱਧ ਤੋਂ ਵੱਧ ਵੋਟ ਪਵਾ ਕੇ ਤੇ ਜਿਤਾਵਾਂਗੇ ਤੁਹਾਨੂੰ, ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਓਏ ਅਰਸ਼ ਆ ਲੈ ਨਾ ਤੇ ਉਹ ਦੁੱਧ ਨੂੰ ਜਾਣਾ ਹੀ।
ਪਿਛਲੇ ਪੁਰਾਣੇ ਸਮੇਂ, ਲੰਮੇ ਸਮੇਂ ਤੋਂ ਅਸੀਂ ਅਕਾਲੀ ਦਲ ਦਾ ਵਰਕਰ ਹਾਂ, ਅਕਾਲੀ ਦਲ ਨਾਲ ਜੁੜੇ ਹੋਏ ਹਾਂ ਤੇ ਬਾਦਲ ਸਾਹਿਬ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਪੂਰਨ ਤੌਰ ਤੇ ਤੁਹਾਡਾ ਅਕਾਲੀ ਦਲ ਦਾ ਵੱਧ ਤੋਂ ਵੱਧ ਵੋਟਾਂ ਪਵਾ ਕੇ ਸਮੁੱਚਾ ਪਿੰਡ ਦੇ ਸਾਡੇ ਨਾਲ ਹੈ, ਸਮੁੱਚਾ ਪਿੰਡ, ਸਾਰਾ ਪਿੰਡ ਵਾਸੀਆਂ ਦੇ ਵੀ ਜ਼ੋਰ ਹੈ ਇਸ ਵੇਲੇ ਅਕਾਲੀ ਦਲ ਨੂੰ ਜਿਤਾਉਣ ਦੀ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਅਕਾਲੀ ਦਲ ਦਾ ਜਿਤਾਵਾਂਗੇ।
ਉਹ ਨਹੀਂ, ਉਹ ਦੋ ਬੰਨੇ ਤੇਰੀਆਂ ਉਹਨੇ ਪੱਠੇ ਵੱਢਣੇ ਆ।
ਤੇ ਸੁਖਬੀਰ ਬਾਦਲ ਦਾ ਅਸੀਂ ਦਿਲੋਂ ਧੰਨਵਾਦ ਕੀਤਾ ਤੇ ਸਾਰੇ ਪਿੰਡ ਵਾਸੀ ਜਿਹੜੇ ਸਾਡੇ ਕੋਲ ਪਹੁੰਚੇ ਨੇ ਉਹਨਾਂ ਦਾ ਵੀ ਅਸੀਂ ਆਪਣੇ ਗ੍ਰਹਿ ਵਿਖੇ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਅੱਗੇ ਤੋਂ ਵੀ ਅਸੀਂ ਉਹਨਾਂ ਦੇ ਕੰਮ ਧੰਦੇ ਵਿੱਚ ਸਾਥ ਫੁੱਲ ਦਿਆਂਗੇ, ਦਿਨ ਰਾਤ ਅਸੀਂ ਉਹਨਾਂ ਦੇ ਨਾਲ ਹਾਂ ਤੇ ਵੱਧ ਤੋਂ ਵੱਧ ਪਿੰਡ ਦੇ ਵਿੱਚ ਅਸੀਂ ਆਪਣੀਆਂ ਚੰਗੀਆਂ ਚੰਗੀਆਂ ਸਹੂਲਤਾਂ ਪ੍ਰਦਾਨ ਕਰਕੇ।
ਇਹਨਾਂ ਦੇ ਵੀ ਧੰਨਵਾਦ ਪੱਤਰਕਾਰਾਂ ਦਾ ਵੀ ਕਰ।